ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੈ ਕੇ ਆ ਗਏ ਜੀ ਤੁਹਾਡੇ ਵਾਸਤੇ ਫੁੱਲ ਦਸਤਾਰ ਦੇ ਬੇਸ ਦੀ ਵੀਡੀਓ। ਤੇ ਪਹਿਲਾਂ ਆਪਾਂ ਕਰਨਾ ਜੀ ਸਾਈਡ ਤੇ ਜੂੜਾ, ਸਾਈਡ ਤੇ ਵਾਲ ਕਰਕੇ ਆਪਣੇ, ਉਸ ਤੋਂ ਬਾਅਦ ਤਿਲਕਵਾਂ ਜਿਹਾ ਆਪਾਂ ਜੂੜਾ ਕਰਾਂਗੇ। ਜਿਨ੍ਹਾਂ ਵੀਰਾਂ ਨੂੰ ਦਸਤਾਰ ਦਾ ਬੇਸ ਨਹੀਂ ਬੰਨ੍ਹਣਾ ਆਉਂਦਾ, ਤੁਸੀਂ ਉਹਨਾਂ ਤੱਕ ਜ਼ਰੂਰ ਸ਼ੇਅਰ ਕਰਿਓ ਇਹ ਵੀਡੀਓ। ਫਿਰ ਆਪਾਂ ਕੰਘਾ ਸਾਹਿਬ ਲਗਾ ਕੇ ਤਿਰਛਾ ਕੱਪੜਾ ਕਰਕੇ ਤੇ ਆਪਾਂ ਸਟਾਰਟ ਕਰਾਂਗੇ ਬੇਸ ਬੰਨ੍ਹਣਾ। ਤੇ ਇਸ ਦੀ ਲੈਂਥ ਹੈਗੀ ਆ ਜੀ ਡੇਢ ਮੀਟਰ, ਫੁੱਲ ਵੈਲ ਕੱਪੜਾ। ਥੱਲੋਂ ਦੀ ਕਵਰ ਕਰਕੇ ਆਪਾਂ ਜੂੜੇ ਦੇ ਉੱਪਰੋਂ ਇੱਕ ਵਾਰੀ ਲੜ ਕੱਢ ਲੈਣਾ ਵਾ। ਉਸ ਤੋਂ ਬਾਅਦ ਇੱਦਾਂ ਥੋੜ੍ਹਾ ਪਿੰਚ ਕਰਕੇ ਕੱਪੜਾ ਅੰਦਰ ਕਰਕੇ ਦੂਜੇ ਕੰਨ ਦੇ ਉੱਪਰੋਂ ਆਪਾਂ ਕੱਢ ਲੈਣਾ ਵਾ ਲੜ। ਪਿੱਛੇ ਆ ਕੇ ਇਹਨੂੰ ਚੰਗੀ ਤਰ੍ਹਾਂ ਖੋਲ੍ਹ ਕੇ ਤੇ ਇੱਕ ਥੋੜ੍ਹਾ ਜਿਹਾ ਆਪਾਂ ਬੇਸ ਸਾਈਡ ਤੇ ਰੱਖਾਂਗੇ, ਜਿਹਦੇ ਨਾਲ ਆਪਣੀ ਦਸਤਾਰ ਪ੍ਰੋਪਰ ਸ਼ੇਪ ਵਿੱਚ ਆਵੇ। ਜਿੱਥੇ ਆਪਣਾ ਜੂੜਾ ਸੀ ਉਸ ਦੇ ਉੱਪਰ ਰੱਖਾਂਗੇ, ਜਿਹੜਾ ਆਪਣੀ ਅੱਖ ਤੱਕ ਆਵੇ ਕੱਪੜਾ। ਇੰਨਾ ਤੁਸੀਂ ਕੱਪੜਾ ਲੈ ਲੈਣਾ ਵਾ। ਉੱਪਰ ਤੱਕ ਚੰਗੀ ਤਰ੍ਹਾਂ ਇਹਨੂੰ ਵੀ ਸਾਫ਼ ਕਰਕੇ ਇੱਕ ਪਿੰਚ ਕਰ ਦੇਣਾ ਵਾ ਤੇ ਇਸ ਪਿੰਚ ਨੂੰ ਆਪਾਂ ਲਗਾਉਣਾ ਪੰਜਾਹ ਦੇ ਵਾਂਗੂ। ਫਿਰ ਇੱਦੀ ਦੁਬਾਰਾ ਇੱਕ ਵਾਰੀ ਆਪਾਂ ਲੜ ਘੁਮਾ ਕੇ ਤੇ ਦੂਜਾ ਲੜ ਜਿਹੜਾ ਲਾਸਟ ਵਾਲਾ ਰਹਿ ਗਿਆ ਆਪਣਾ, ਉਹਨੂੰ ਚੰਗੀ ਤਰ੍ਹਾਂ ਤੈਅ ਲਾ ਕੇ ਤੇ ਜੂੜੇ ਦੇ ਉੱਪਰੋਂ ਘੁਮਾ ਕੇ ਲਿਆਉਣਾ ਵਾ। ਜਿੱਥੇ ਆਪਣੀ ਪੰਜਾਹ ਲੱਗਣੀ ਆ, ਉੱਧਰ ਆਪਾਂ ਇਹ ਲੜ ਲਗਾਵਾਂਗੇ, ਜਿਹਦੇ ਕਰਕੇ ਆਪਣੀ ਪੰਜਾਹ ਜਿਹੜੀ ਥੱਲੋਂ ਦੀ ਸਲਿੱਪ ਨਹੀਂ ਹੋਊਗੀ ਉੱਪਰ ਨੂੰ। ਇਹਨੂੰ ਚੰਗੀ ਤਰ੍ਹਾਂ ਫਸਾ ਕੇ ਪਿੱਛੇ ਜਿਹੜਾ ਉੱਪਰਲਾ ਕੱਪੜਾ ਬਾਕੀ ਉਹਨੂੰ ਆਪਾਂ ਹੱਥਾਂ ਦੀ ਮਦਦ ਨਾਲ ਅੰਦਰ ਕਰ ਲਾਂਗੇ। ਸਿਲਾਈ ਨਾਲ ਸਾਰੇ ਵਾਲ ਅੰਦਰ ਕਰਕੇ ਉੱਪਰ ਵੀ ਜਿਹੜਾ ਕੱਪੜਾ ਮਾੜਾ ਮੋਟਾ ਰਹਿੰਦਾ ਉਹਨੂੰ ਅੰਦਰ ਕਰ ਲੈਣਾ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਹੁਣ ਦੇਖੋ, ਲਾਸਟ ਆਪਾਂ ਪੰਜਾਹ ਮੰਨ ਲੈਣੀ ਆਪਣੀ ਤੇ ਬੇਸ ਬਣ ਕੇ ਰੈਡੀ ਤੁਹਾਡੇ ਸਾਹਮਣੇ। ਜਿਨ੍ਹਾਂ ਵੀਰਾਂ ਨੂੰ ਨਹੀਂ ਬੰਨ੍ਹਣਾ ਆਉਂਦਾ ਬੇਸ, ਤੁਸੀਂ ਉਹਨਾਂ ਤੱਕ ਜ਼ਰੂਰ ਵੀਡੀਓ ਸ਼ੇਅਰ ਕਰ ਦਿਓ ਤੇ ਮਿਲਦੇ ਤੁਹਾਨੂੰ ਕਿਸੇ ਅਗਲੀ ਵੀਡੀਓ ਵਿੱਚ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।